ਸੋ ਜਿੱਥੇ ਲੋਕੀ ਬੜੀ ਜ਼ਿਆਦਾ ਮੁਸ਼ਕਲ ਦੇ ਵਿੱਚ ਫਸੇ ਹੋਏ ਨੇ, ਐਸੀ ਮੁਸ਼ਕਲ ਦੇ ਵਿੱਚ ਥੋੜ੍ਹੀ ਜਿਹੀ ਰਾਹਤ ਹੀ ਮਿਲਦੀ ਇਹਨਾਂ ਨੂੰ ਦਿਖਾਈ ਦਿੱਤੀ ਹੈ, ਕਿਉਂਕਿ ਸਾਡੇ ਇੱਥੇ ਵੀਰ ਨੇ ਪਿੰਡ ਸੈਂਸਨੇ ਤੋਂ ਆਏ ਨੇ, ਉਹਨਾਂ ਨੇ ਇਹਨਾਂ ਦੇ ਵਾਸਤੇ ਲੰਗਰ ਜਿਹੜਾ ਤਿਆਰ ਕਰਕੇ ਲਿਆਂਦਾ ਹੈ, ਉਹ ਹੁਣ ਇਹਨਾਂ ਦੇ ਵਿੱਚ ਵੰਡਿਆ ਜਾਏਗਾ, ਇਹਨਾਂ ਨੂੰ ਛਕਾਇਆ ਜਾਏਗਾ। ਕਿਉਂਕਿ ਹੋਰ ਵੀ ਲਾਗੇ ਰਹਿਣ ਵਾਲਿਆਂ ਨੂੰ ਬੇਨਤੀ ਹੈ ਕਿ ਜਿਹੜੇ ਬਾਰਡਰ ਦੇ ਉੱਪਰ ਰਹਿਣ ਵਾਲੇ ਨੇ ਉਹਨਾਂ ਦੀ ਜ਼ਰੂਰ ਸਾਰ ਲਈ ਜਾਵੇ, ਕਿਉਂਕਿ ਤੁਸੀਂ ਵੇਖ ਸਕਦੇ ਹੋ ਇਹਨਾਂ ਦੇ ਘਰਾਂ ਦੇ ਵਿੱਚ ਬਿਲਕੁਲ ਪਾਣੀ ਵੜ ਚੁੱਕਿਆ ਹੈ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜਿਹੜੀ ਇਹ ਬਣ ਰਹੀ ਹੈ, ਉਹ ਵੀ ਬਿਲਕੁਲ ਥੱਲੇ ਵੇਖੋ, ਸਾਰਾ ਅੱਧੀ ਬਿਲਡਿੰਗ ਜਿਹੜੀ ਉਹ ਪਾਣੀ ਨਾਲ ਭਰ ਚੁੱਕੀ ਹੈ। ਹੋਰ ਘਰਾਂ ਦੇ ਵਿੱਚ ਵੀ ਇਹਨਾਂ ਦੇ ਜਿਹੜਾ ਉਹ ਪਾਣੀ ਵੜ ਚੁੱਕਿਆ ਹੈ। ਸੋ ਹੁਣ ਇਹਨਾਂ ਇੱਥੇ ਪ੍ਰਸ਼ਾਸਨ ਵੱਲੋਂ ਹਲੇ ਤੱਕ ਇਹਨਾਂ ਦਾ ਕਹਿਣਾ ਹੈ ਕਿ ਕੋਈ ਜਿਹੜਾ ਉਹ ਸਹਾਇਤਾ ਵਾਸਤੇ ਨਹੀਂ ਪਹੁੰਚ ਸਕਿਆ। ਹੁਣ ਇੱਥੇ ਮਸਲਾ ਇਹ ਵੀ ਬਣਦਾ ਜਾ ਰਿਹਾ ਕਿ ਇਹਨਾਂ ਨੇ ਖਾਣ ਪੀਣ ਵਾਲਾ ਜਿਹੜਾ ਪਦਾਰਥ ਉਹ ਕਿੱਥੋਂ?
ਆਂਦੇ ਵੀ ਪਾਣੀ ਆਏ ਉਧਰ, ਜਿਹੜੇ ਵੇਖਣ ਆਉਂਦੇ ਦੂਰ ਵਾਲੇ, ਉਹਨਾਂ ਦੇ ਵੀ।
ਆਹ ਜਿਹੜੀ ਇੰਨੀ ਲੰਮੀ ਲਾਈਨ ਲੱਗੀ ਹੋਈ ਹੈ, ਕੌਣ ਨੇ ਲੋਕ, ਇਹ ਕੀ ਕਰਨ ਵਾਸਤੇ ਇੱਥੇ ਆ ਰਹੇ ਨੇ?
ਇਹ ਸਿਰਫ ਤਮਾਸ਼ਾ ਵੇਖਣ ਹੀ ਆ ਰਹੇ ਨੇ। ਜਿੱਦਾਂ ਕਿ ਪਤਾ ਲੱਗਦਾ ਪਿੱਛੇ ਇਹਨਾਂ ਨੂੰ ਵੀ ਇੱਧਰ ਪਾਣੀ ਆਇਆ, ਆਣ ਕੇ ਇੱਥੇ ਫੋਟੋਆਂ ਖਿੱਚ ਲਓ, ਤੰਗ ਪਰੇਸ਼ਾਨ ਹੀ ਕਰ ਰਹੇ ਨੇ, ਨਾ ਕਿ ਕਿਸੇ ਵਾਸਤੇ ਕੁਝ ਲਿਆ ਰਹੇ ਨੇ। ਜੇ ਆਉਣਾ ਇੱਥੇ ਤੇ ਜਿਹੜੇ ਜਿਨ੍ਹਾਂ ਦੇ ਘਰ ਡੁੱਬੇ ਨੇ ਉਹਨਾਂ ਵਾਸਤੇ ਕੋਈ ਰਾਸ਼ਨ ਪਾਣੀ ਲਿਆਓ। ਆਣ ਕੇ ਫੋਟੋਆਂ ਖਿੱਚਦੇ ਨੇ, ਭੀੜ ਪਾ ਕੇ ਮੁੜ ਜਾਂਦੇ ਨੇ, ਹੋਰ ਕੁਝ ਨਹੀਂ ਕਰਦੇ।
ਇਸ ਤੋਂ ਇਲਾਵਾ ਕੁਛ
ਨਹੀਂ।
ਉਹ ਮਾਤਾ ਦੀ ਬਾਈਟ ਕਰੋ ਵੀ ਡਈ ਕਰਨਗੇ।
ਲੈ ਕੇ ਕੁਝ ਨਹੀਂ ਆਉਂਦੇ ਪੁੱਤਰਾ, ਉਤਰੇ ਆਉਂਦਾ ਫੇਰਾ ਮਾਰ ਕੇ ਸਾਨੂੰ ਔਖੇ ਹੀ ਆ ਤੇ ਰੋਟੀ ਰਾਟੀ ਕੁਝ ਨਹੀਂ ਲਿਆਉਂਦੇ। ਸਵੇਰ ਤੇ ਦੁਨੀਆ ਭੁੱਖੀ ਮਰਨ ਲਈ ਆ। ਆਉਂਦੇ ਆ ਮੋਟਰਸਾਈਕਲ ਹੂਟੇ ਲੈ ਕੇ ਤੁਰ ਜਾਂਦੇ ਆ ਵੇਖ ਕੇ।
ਫੋਟੋਆਂ ਖਿੱਚ ਕੇ ਤੁਰ ਜਾਂਦੇ ਆ।
ਫੋਟੋਆਂ ਖਿੱਚਦੇ ਆ ਤੇ ਨਿਕਲ ਜਾਂਦੇ ਆ, ਕੁਛ ਵੀ ਨਹੀਂ ਦੇ।
ਸੋ ਇੱਥੇ ਹੜ੍ਹ ਪੀੜਤਾਂ ਦੇ ਵਾਸਤੇ ਜਿਹੜੇ ਮੁਸ਼ਕਲ ਦੇ ਵਿੱਚ ਨੇ, ਉਹਨਾਂ ਦੇ ਵਾਸਤੇ ਵੀਰ ਦੀ ਪਿੰਡ ਸੈਂਸਰੀ ਤੋਂ ਸਰਪੰਚ ਸਾਹਿਬ ਨੇ ਉਹ ਲੰਗਰ ਪਕਾ ਕੇ ਲੈ ਕੇ ਆਏ ਨੇ, ਉਹਨਾਂ ਦੇ ਨਾਲ ਗੱਲ। ਵੀਰ ਜੀ, ਕੀ ਮਹਿਸੂਸ ਕੀਤਾ ਤੁਸੀਂ ਜਿਹੜਾ ਇੱਥੋਂ ਤੱਕ ਮਤਲਬ ਲੰਗਰ ਲੈ ਕੇ ਆਪ ਤੁਸੀਂ ਪਹੁੰਚੇ ਪਿੰਡ ਵਿੱਚ?
ਅੱਜ ਤੁਸੀਂ ਵੀ ਸਵੇਰ ਦਾ ਕਵਰ ਕਰ ਰਹੇ ਹੋਣੇ, ਰਾਵੀ ਦਰਿਆ ਤੇ ਕਾਫੀ ਜਗ੍ਹਾ ਤੋਂ ਬੰਨ ਜਿਹੜੇ ਟੁੱਟ ਚੁੱਕੇ ਨੇ ਤੇ ਜਿਹੜੇ ਦਰਿਆ ਦੇ ਨਾਲ ਲੱਗਦੇ ਪਿੰਡ ਆ ਉਹ ਸਾਰੇ ਹੜ੍ਹਾਂ ਦੀ ਮਾਰ ਹੇਠ ਆ ਗਏ ਨੇ। ਤੇ ਅੱਜ ਸਾਨੂੰ ਸਾਡੇ ਸਾਬਕਾ ਮੰਤਰੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਜੀ ਨੇ ਸੁਨੇਹਾ ਲਾਇਆ ਵੀ ਇੱਥੇ ਸੰਗਤ ਆਪਣੀ ਅਜਨਾਲੇ ਦੇ ਪਿੰਡ ਕਾਫੀ ਪ੍ਰਭਾਵਿਤ ਹੋਏ ਨੇ ਤੇ ਤੁਸੀਂ ਪਹੁੰਚੋ। ਜਿੰਨੇ ਵੀ ਜ਼ਿੰਮੇਵਾਰ ਅਹੁਦੇਦਾਰ, ਜਿੰਨੇ ਵੀ ਬਲਾਕ ਪ੍ਰਧਾਨ, ਸਰਪੰਚ ਔਰ ਜਿੰਨੇ ਵੀ ਜ਼ਿੰਮੇਵਾਰ ਲੋਕ ਨੇ ਇੱਥੇ ਪਹੁੰਚੇ ਸਾਰੇ। ਔਰ ਸਾਨੂੰ ਹੁਕਮ ਮਿਲਿਆ ਪ੍ਰਸ਼ਾਦੇ ਲੈ ਕੇ ਆਉਣੇ ਆ। ਆਪਾਂ ਹੁਣ ਪ੍ਰਸ਼ਾਦਾ ਪਕਾ ਕੇ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰਾ ਸਾਹਿਬ ਤੋਂ ਦਾਲ ਪ੍ਰਸ਼ਾਦਾ ਬੇਦੀ ਛੰਨਾ ਪਿੰਡ ਦੇ ਵਿੱਚ ਸੰਗਤ ਵਾਸਤੇ ਲੈ ਕੇ ਪਹੁੰਚੇ ਆ।
ਉਹ ਬਹੁਤ ਧੰਨਵਾਦ ਤੁਹਾਡਾ।
ਨਜ਼ਰ ਆਉਂਦੇ ਨੇ ਇਹ ਰਾਹ ਪਾਉਣ ਵਾਲੇ ਕਿ ਕੌਣ ਨੇ?
ਉਹ ਚਲੋ ਪੰਜਾਬ ਦੇ ਵਿੱਚ ਅਕਸਰ ਤੌਰ ਤੇ ਹੋ ਜਾਂਦਾ ਵੀ ਵੇਖੀਏ ਵੀ ਕੀ ਸਥਿਤੀ ਕੀ ਆ, ਪੋਜੀਸ਼ਨ ਕੀ ਆ, ਵੇਖਣ ਵਾਸਤੇ ਆ ਵੀ ਰਹੇ ਲੋਕ, ਪਰ ਲੋਕਾਂ ਨੂੰ ਹਮਦਰਦੀ ਵੀ ਹੈਗੀ ਆ। ਮੈਂ ਜਿਹੜੇ ਪਿੱਛੇ ਪਿੰਡ ਨੇ, ਜਿਹੜੇ ਅਜਨਾਲੇ ਦੇ ਨਾਲ ਨਾਲ ਜਾਂ ਗੁਰੂ ਕਾ ਬਾਗ ਸਾਹਿਬ ਏਰੀਆ ਦੇ ਪਿੰਡ ਆ, ਉਹਨਾਂ ਮੈਂ ਪੰਚਾਂ ਸਰਪੰਚਾਂ ਮੋਹਤਬਰਾਂ ਨੂੰ ਬੇਨਤੀਆਂ ਕਰੂੰਗਾ ਵੀ ਜੇ ਅੱਜ ਰਾਤ ਜੇ ਬਾਰਿਸ਼ ਹੋ ਜਾਂਦੀ ਤੇ ਫਿਰ ਇੱਥੋਂ ਦੇ ਹਾਲਾਤ ਹੋਰ ਖਰਾਬ ਹੋ ਸਕਦੇ, ਨਾਜ਼ੁਕ ਹੋ ਸਕਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਇਹ ਸੰਗਤ ਜਿਹੜੀ ਇੱਥੇ ਮਤਲਬ ਨਾ ਕੋਈ ਲਾਈਟ ਦਾ ਪ੍ਰਬੰਧ ਆ, ਨਾ ਕੋਈ ਪਸ਼ੂਆਂ ਦੇ ਚਾਰੇ ਵਾਸਤੇ ਕੋਈ ਪ੍ਰਬੰਧ ਆ, ਤੇ ਪਿੱਛੇ ਜਿਹੜੇ ਪਿੰਡਾਂ ਦੇ ਵਿੱਚ ਆ ਉੱਥੋਂ ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਵੀ ਉੱਥੋਂ ਰਾਸ਼ਨ ਪਕਾ ਕੇ ਔਰ ਪਸ਼ੂਆਂ ਦੇ ਚਾਰਾ ਜਾਂ ਤੂੜੀ ਤੰਦ ਕੋਈ ਵੀ ਲੈ ਕੇ ਇੱਥੇ ਇਹਨਾਂ ਜਿਹੜੇ ਬਾਰਡਰ ਦੇ ਪਿੰਡਾਂ ਦੇ ਵਿੱਚ ਸਰਕਾਰੀ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਤੇ ਇੱਥੇ ਪਹੁੰਚਣ ਔਰ ਇਹਨਾਂ ਸੰਗਤ ਦੇ ਨਾਲ ਸਹਿਯੋਗ ਦਿੱਤਾ ਜਾ ਸਕੇ।
ਔਰ ਮੈਂ ਇੱਥੇ ਇੱਕ ਹੋਰ ਵੀ ਬੇਨਤੀ ਕਰੂੰਗਾ, ਜੇ ਕਿਸੇ ਰਹਿਣ ਵਾਸਤੇ ਨਹੀਂ ਸਮੱਸਿਆ ਜ਼ਿਆਦੀ ਆ ਤੇ ਸਾਡੇ ਸੈਂਸਰੇ ਕਲਾਂ ਸਕੂਲ ਔਰ ਉੱਥੋਂ ਦੀ ਸੰਗਤ ਸਾਰੀ ਇਹਨਾਂ ਦੀ ਸੇਵਾ ਵਾਸਤੇ ਹਾਜ਼ਰ ਆ। ਆਪਾਂ ਟਰਾਲੀਆਂ ਤੇ ਲੱਦ ਕੇ ਲੈ ਵੀ ਜਾਵਾਂਗੇ ਇੱਥੇ ਆਪਣੇ ਸਕੂਲ ਦੇ ਵਿੱਚ।
ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਗੁਰਦੁਆਰਾ ਸਾਹਿਬ
ਸਾਰੀਆਂ ਸੰਸਥਾਵਾਂ ਆਪੋ ਆਪਣੇ ਜਗ੍ਹਾ ਤੇ ਆਪਣਾ ਮਤਲਬ ਪੰਜਾਬ ਆ ਜੀ, ਇਹ ਪੰਜਾਬ ਦੇ ਲੋਕ ਆ, ਇੱਕ ਦੂਜੇ ਦੇ ਹਮਦਰਦ ਤੌਰ ਤੇ ਕੰਮ ਆਉਂਦੇ ਆ ਜੀ। ਇਹ ਪੰਜਾਬ ਹੈ, ਇੱਥੇ ਕੋਈ ਦਿੱਕਤ ਨਹੀਂ ਆ। ਬਾਕੀ ਚਲੋ ਪਾਣੀ ਦੀ ਮਾਰ ਆ, ਬਾਰਿਸ਼ ਪਿੱਛੇ ਪਹਾੜੀ ਏਰੀਆ 'ਚ ਬਾਰਿਸ਼ਾਂ ਹੋ ਰਹੀਆਂ ਨੇ, ਉਹ ਪਾਣੀ ਪਿੱਛੋਂ ਗੇਟ ਖੋਲ੍ਹੇ ਆ ਸਾਰੇ, ਪਾਣੀ ਇੱਥੇ ਆ ਰਿਹਾ, ਹੌਲੀ ਹੌਲੀ ਸਮਾਉਣਾ ਵਾ। ਪ੍ਰਮਾਤਮਾ ਕਿਰਪਾ ਕਰਵੇ, ਸਾਰੇ ਅਰਦਾਸ ਬੇਨਤੀ ਵੀ ਕਰ ਰਹੇ ਆ ਵੀ ਬਾਰਿਸ਼ਾਂ ਹਟ ਜਾਣ 2 ਦਿਨ ਦਾ, ਫੇਰ ਜਿੱਦਾਂ ਅਲਰਟ ਦੱਸਣ ਡੇ ਆ, ਬਾਰਿਸ਼ ਹਟ ਜੇ ਤੇ ਫਿਰ ਮਾਹੌਲ ਜਿਹੜਾ ਵਾ ਉਹ ਨਾਰਮਲ ਹੋ ਜਾਏਗਾ।
ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀਆਂ
ਪ੍ਰਸ਼ਾਸਨ ਦੇ ਲੋਕ ਜਿਹੜੇ ਕੋਸਦੇ ਨਜ਼ਰ ਆ ਰਹੇ ਨੇ ਕਿ ਸਵੇਰ ਦਾ ਕਿਸੇ ਨੇ ਬੰਨ੍ਹ ਟੁੱਟਿਆ, ਉਸ ਪਾਸੇ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ।
ਦੇਖੋ, ਇਹ ਕੁਦਰਤੀ ਆਫਤਾਂ ਨਾ, ਵੇਖੋ, ਇਹ ਇਕੱਲੇ ਇੱਥੇ ਦੀ ਗੱਲ ਨਹੀਂ ਆ, ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਦੇ ਹੜ੍ਹ ਆਏ ਨੇ, ਤੁਹਾਨੂੰ ਪਤਾ ਹੀ ਸਾਰਾ। ਪੰਜਾਬ ਦੇ ਵਿੱਚ ਵੀ ਆ, ਤਰਨਤਾਰਨ ਏਰੀਆ ਵੀ ਆ, ਆਪਣੇ ਜੰਮੂ ਕਸ਼ਮੀਰ 'ਚ ਵੀ, ਉੱਤੇ ਪਹਾੜੀ ਏਰੀਆ 'ਚ ਆ, ਪਾਣੀ ਬਾਰਿਸ਼ਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਉਹਦੇ ਕਰਕੇ ਪ੍ਰਸ਼ਾਸਨ ਦਾ ਆਪੋ ਆਪਣੀ ਜਗ੍ਹਾ ਪਹਿਲਾਂ ਵੀ ਕੰਮ ਕਰ ਰਿਹਾ, ਉਹ ਅੱਜ ਵੀ ਕਰ ਰਿਹਾ ਪ੍ਰਸ਼ਾਸਨ। ਸਾਰੀ ਜਨਤਾ ਵੀ ਪੰਜਾਬ ਦੀ ਜਿੰਨੀ ਵੀ ਆ ਬਾਰਡਰ ਬੈਲਟ ਦੇ ਲੋਕ ਲੱਗੇ ਹੋਏ ਨੇ, ਪ੍ਰਸ਼ਾਸਨ ਦੀਆਂ ਕਮੀਆਂ ਨਹੀਂ ਹੈ, ਪ੍ਰਸ਼ਾਸਨ ਬਹੁਤ ਰਾਤ ਦਾ ਹੀ ਲੱਗਾ ਹੋਇਆ ਜੀ, ਪ੍ਰਸ਼ਾਸਨ ਦੀ ਕੋਈ ਕਮੀ ਨਹੀਂ ਹੈ।
ਬਹੁਤ ਧੰਨਵਾਦ ਸਰ ਜੀ। ਇਹ ਸਨ ਸਰਪੰਚ ਸਾਹਿਬ ਜਿਹੜੇ ਕਿ ਪਿੰਡ ਦੇ ਸਹਾਇਤਾ ਦੇ ਵਾਸਤੇ ਇੱਥੇ ਪਹੁੰਚੇ ਹੋਏ ਨੇ। ਧੰਨਵਾਦ।